ਹੋਰ
ਹੋਰ ਚੇਲਿਓ, ਕਿੱਦਾਂ ਹਾਲ ਨੇ ਤੁਹਾਡੇ?
ਵਧੀਆ ਬਾਬਾ, ਵਧੀਆ। ਕਿੱਥੋਂ ਆਏ ਹੋ?
ਕਿੱਦਾਂ ਰਹਿੰਦੇ ਹੋ ਬਾਬਾ ਜੀ?
ਵਧੀਆ ਜੀ। ਵਧੀਆ। ਹੋਰ?
ਠੀਕ ਹੈ ਬਾਬਾ, ਠੀਕ ਹੈ, ਠੀਕ ਹੈ।
nath ਚੱਲ ਕੇ ਆਏ ਨੇ ਅਮਰਨਾਥ ਤੋਂ ਤੇ ਜਾ ਕੇ ਆਏ ਨੇ ਪਹਾੜਾਂ ਦੇ ਵਿੱਚ ਘੁੰਮ ਕੇ ਆਏ।
ਅੱਛਾ।
ਅੱਛਾ ਬਾਬਾ।
ਤੁਸੀਂ ਜਿਹੜੀ ਦਵਾਈ ਲੈਣੀ ਆ ਸਾਡੇ ਕੋਲ ਉਹਦਾ ਇਲਾਜ ਏ।
ਬਾਬਾ ਤਾਂ ਦਵਾਈ ਨਹੀਂ ਲੈਣੀ ਇਸ ਤਾਂ।
ਚਲੋ ਬਈ।
ਦੇਖਿਓ ਬੱਚੋ, ਜਿਹੜੀ ਤੁਹਾਨੂੰ ਦਵਾਈ ਚਾਹੀਦੀ ਹੈ ਮਿਲ ਜਾਣੀ ਹੈ। ਇੰਨੀ ਕੁ ਦਵਾਈ ਖਾਣੀ, ਫਿਰ ਰਾਤੇ ਰਾਤ ਪਤਾ ਲੱਗ ਜਾਣਾ ਕੀ ਹੋ ਜਾਣਾ ਏ।
ਅੱਛਾ।
ਬਾਬਾ, ਐ ਕੀ ਹੋ ਜਾਣਾ ਹੈ?
ਆਏ ਚੇ
ਬੱਚਾ, ਇਹ ਤਾਂ ਉੱਤੇ ਦੀਆਂ ਗੱਲਾਂ ਨੇ, ਬਹੁਤ ਦੂਰ ਦੀਆਂ ਗੱਲਾਂ ਨੇ।
ਠੀਕ ਹੈ ਬਾਬਾ।
ਦਵਾਈ ਵਰਤੇਗਾ, ਖਾਏਗਾ, ਰਾਤ ਨੂੰ ਪੰਜਾਂ ਮਿੰਟਾਂ ਦੇ ਵਿੱਚ ਪਤਾ ਲੱਗ ਜਾਣਾ ਏ।
ਅੱਛਾ ਬਾਬਾ, ਪਹਿਲਾਂ ਹੱਥ ਦੇ।
ਹੱਥ ਤੇਰਾ ਦੇਖੇ ਹੀ ਬੱਚਾ, ਤੇਰਾ ਮੈਂ ਮੂੰਹ ਵੀ ਦੇਖ ਲਿਆ ਏ।
ਬਾਬਾ, ਮੂੰਹ ਦੇਖ ਲਿਆ, ਹੱਥ ਦੇਖ।
ਮੂੰਹ ਤੋਂ ਪਤਾ ਲੱਗ ਜਾਂਦਾ ਏ ਬਾਬਿਆਂ ਨੂੰ।
ਚੇਲੇ ਚੇਲੇ ਇਹਦੇ ਮੂੰਹ ਤੇ ਨਾ ਝੁਰੜੀਆਂ ਪੈਂਦੀਆਂ ਪਈਆਂ ਨੇ।
ਇਹ ਝੁਰੜੀਆਂ ਇਹਦੀਆਂ ਨਹੀਂ,
ਦਵਾਈ ਇਹਨੂੰ ਐਸੀ ਦੇਣੀ ਆ ਜਿਹੜਾ ਇਹ ਰਾਤੋਂ ਰਾਤ ਘੋੜੇ ਜੈਸਾ ਹੋ ਜੇ।
ਘੋੜਾ ਨਹੀਂ ਬੱਚਾ, ਇਹਦਾ ਲਾਲਚੀ ਵਧਿਆ ਪਿਆ ਮੁੰਡੇ ਦਾ।
ਚੁੰਡੀ ਚੁੰਡੀ ਲਾਏਗਾ ਬਾਬਾ ਪਹਿਲਾਂ ਤਾਂ?
ਚੁੰਡੀ ਤੋਂ ਦੂਰ ਨੇ nath,
ਹਾਂ।
ਸਾਡਾ ਤਾਂ ਸ਼ਿਲਾਜੀਤ ਵਾਲਾ ਚੱਲਦਾ ਹੀ ਮਾਲ।
ਅੱਛਾ ਬਾਬਾ।
ਅੱਧਾ ਅੱਧਾ ਖਾ ਲੈਨੇ ਮੈਂ ਤੇ ਮੇਰਾ ਗੁਰੂ, ਖਾ ਕੇ ਸਾਡੀਆਂ ਤਾਂ ਰੱਬ ਨਾਲ ਗੱਲਾਂ ਹੁੰਦੀਆਂ।
ਬਾਬਾ, ਮਾੜੀ ਕੱਢ ਤੋਂ ਚਲਾ ਜੀ।
ਠੀਕ ਹੈ ਬਾਬਾ।
ਉਹ ਬੱਚਾ ਉਹ ਐਸਾ ਨਹੀਂ, ਉਹ ਬਹੁਤ ਦੂਰੋਂ ਲੈ ਕੇ ਆਉਣੀ ਪੈਂਦੀ ਆ ਬਾਬਾ ਪਹਾੜਾਂ 'ਚ।
ਪਹਾੜਾਂ 'ਚ ਪਤਾ ਕਿੰਨੀ ਕੋਸ਼ਿਸ਼ ਕਰਨੀ ਪੈਂਦੀ ਆ, ਕਿੰਨੀ ਮਿਹਨਤ ਲੱਗਦੀ ਆ, ਫੇਰ ਤੇ ਆਉਂਦੀ ਆ।
ਆ ਮੇਰਾ ਗੁਰੂ ਬਸ਼ੱਪਰ nath ਏ, ਇਹ ਵਿਚਾਰਾ ਮਾਰ ਮਾਰ ਪਹਾੜਾਂ 'ਚ ਖੋਦਾ ਸ਼ਿਲਾਜੀਤ ਕੱਢਦਾ, ਇੰਨੀ ਕੁ ਇੰਨੀ ਕੁ ਕੱਢ ਕੇ ਦਿੰਦਾ ਏ ਤੇ ਫਿਰ ਜਾ ਕੇ ਤੜਕੇ ਸਾਡਾ ਸਰੀਰ ਮਾੜਾ ਉੱਠਦਾ ਏ।
ਅੱਛਾ। ਇੰਨੀ ਕੁ।
ਅੱਛਾ ਬਾਬਾ।
ਬਾਬਾ, ਸਟਿੰਗ ਨਾਲੋਂ ਚੰਗਾ ਤਾਂ ਸ਼ਿਲਾਜੀਤ ਏ, ਜੋ ਅਸੀਂ ਖਾ ਕੇ ਸੁਬਾਹ ਮਾਰਨਿੰਗ ਵਾਕ ਤੇ ਚਲੇ ਜਾਂਦੇ ਆਂਗੇ।
ਅੱਛਾ ਬਾਬਾ।
ਬਸ।
ਬਾਬਾ, ਫਿਰ ਫਿਰ ਤਾਂ ਫੀਮ ਆ।
ਉਹ ਬੱਚਾ ਫੀਮ ਦੇ ਵਿੱਚ ਕੋਈ ਕਰੰਟ ਨਹੀਂ ਅੱਜ ਕੱਲ੍ਹ, ਦਮ ਨਹੀਂ।
ਹੈਂ।
ਆ ਪੁੱਛ ਲਓ ਸਾਡੇ ਗੁਰੂ ਨੂੰ।
ਬਸ।
ਤੁਸੀਂ ਏਦਾਂ ਦੀ ਗੱਲ ਕਿਉਂ ਕਰਦੇ ਪਏ ਹੋ? ਜਦੋਂ ਅਸੀਂ ਤੁਹਾਡੀ ਦਵਾਈ ਤੁਹਾਨੂੰ ਬਣਾ ਕੇ ਦੇਵਾਂਗੇ, ਤੁਹਾਡੇ ਸਾਹਮਣੇ ਬਣਾਵਾਂਗੇ, ਫੇਰ ਤੁਸੀਂ ਡਰਦੇ ਪਏ ਹੋ ਸਾਥੋਂ।
ਫਿਰ ਬਾਬਾ ਲੈ ਲੈ ਬਾਬੇ ਤੋਂ ਦਵਾਈ। ਕਿਉਂ ਚਾਹੀਦੀ ਹੈ?
ਕਿੰਨਾ
ਇੰਨੀ ਕੁ ਦਵਾਈ ਆਉਣੀ ਹੈਗੀ, ਹਜ਼ਾਰ ਰੁਪਿਆ ਲੱਗੂਗਾ। ਦੇਣਾ ਨਾ ਦੇਣਾ ਤੇਰੀ ਮਰਜ਼ੀ ਹੈ, ਰਾਤੋਂ ਰਾਤ ਪਤਾ ਲੱਗ ਜਾਣਾ ਵੀ ਹਾਂ ਮੈਂ ਤਾਂ ਘੋੜੇ ਵਰਗਾ ਬਣ ਗਿਆ ਸਰੀਰ।
ਇੱਕ ਆਹ ਜਵਾਕ ਜੇ ਸਾਡੀ ਗੱਲ ਨਹੀਂ ਸੁਣਦੇ ਬਾਬਾ। ਇਹਨਾਂ ਵਾਸਤੇ ਇਹਨਾਂ ਨੂੰ ਫਿਰ ਕੋਈ ਕੋਈ
ਤੇ ਇਹ ਤਾਂ ਬਾਲਗ ਨੇ। ਨਹੀਂ ਨਹੀਂ, ਇਹ ਨਾ ਬਾਲਗ ਨੇ, ਇਹਨਾਂ ਨੂੰ ਕੁਛ ਨਹੀਂ ਪਤਾ ਹੀ।
ਨਹੀਂ ਬਾਬਾ, ਉਹ ਗੱਲ ਨਹੀਂ, ਆਪਾਂ ਇਹ ਸਾਡੇ ਅੱਖੇ ਨਹੀਂ ਲੱਗਦੇ ਹੈਗੇ, ਇਹਨਾਂ ਵਾਸਤੇ ਵੀ ਦੇ ਦੇ ਕੋਈ।
ਦੱਸ
ਤੁਹਾਨੂੰ ਪਤਾਸੇ 'ਚ ਪਾ ਕੇ ਖਵਾ ਦਾਂਗੇ, ਤੁਸੀਂ ਬੋਹੜ ਦੇ ਪੱਤੇ ਤੋੜ ਲਿਓ ਸੱਤ।
ਅੱਛਾ।
ਤੁਸੀਂ ਰਾਤੋਂ ਰਾਤ ਬ- ਬਾਬਿਆਂ ਦੇ ਗੁਣ ਗਾਉਂਦੇ ਨਹੀਂ ਥੱਕਣੇ ਤੁਸੀਂ ਤੋਂ।
ਠੀਕ ਹੈ ਬਾਬਾ, ਠੀਕ ਹੈ।
ਸੋਨੂੰ ਵਾਕਈ ਪਤਾ ਲੱਗ ਜਾਣਾ ਵੀ ਬੱਚੇ ਦੇ ਵਿੱਚ ਕੀ ਘਾਟ ਏ ਕੀ ਵਾਧ ਏ।
ਆ ਆ ਤਾਂ
ਆਪਣਾ ਚੇਲਾ
ਇਹਨੇ ਮੁੜ
ਮੈਨੂੰ ਯਾਰ ਬਾਬਾ,
ਐਵੇਂ ਨਹੀਂ ਰੱਖਿਆ ਹੋਇਆ।
ਕੇ ਬੋਲਣਾ ਨਹੀਂ।
ਐਂ ਤਾਂ ਬਾਬਾ ਤੁਸੀਂ ਜਾਣੇ ਹੀ ਜਾਣੋ ਹਨਾ, ਤੇ ਇਹ ਮੈਨੂੰ ਪਹਿਲਾਂ ਕਹਿੰਦਾ ਸੀ ਉਹੀ ਗੱਲ ਹੈ ਜਿਹੜੀ ਤਾਂ ਪਹਿਲਾਂ ਹੁਣ ਸਰ ਕਹੀ ਹੈ।
ਦੱਸੋ। ਅੱਛਾ ਜੀ,
ਹਾਂ, ਕਹਿੰਦਾ ਸੀ, ਕਹਿੰਦਾ ਮੈਨੂੰ ਵੀ ਬਾਬੇ ਤੋਂ ਦਵਾਈ ਲੈਣੀ ਹੈ, ਕਹਿੰਦਾ ਮੈਂ।
ਦਵਾਈ ਨੂੰ ਦੇ ਦਿਆਂਗੇ, ਪੇਟ ਘਟਾ ਪਹਿਲਾਂ ਬੱਚਾ ਆਪਦਾ।
ਇਹ ਤਾਂ ਬਾਬਾ ਹੀ ਹੈ ਇਹ।
ਤੜਕੇ ਨਿਰਣੇ ਕਾਲਜੇ ਚ ਆਇਆ ਕਰ ਖਾਲ ਕਣੀ।
ਅੱਛਾ।
ਤੇ ਉਦੋਂ ਬਾਅਦ ਕੋਸਾ ਪਾਣੀ ਪੀਣਾ ਤੇ ਇੰਨੀ ਕੁ ਦਵਾਈ ਲੈਣੀ ਹੈ।
ਕੋਸਾ ਪਾਣੀ ਪੀਆ ਕਰ ਥੋੜਾ ਜਿਹਾ।
ਹਜ਼ਾਰ ਰੁਪਏ ਦੀ ਦਵਾਈ ਮਿਲੂਗੀ ਇੰਨੀ ਕੁ ਤੈਨੂੰ, ਬਸ ਬਸ ਦਾਣੇ ਕੋਈ ਵਾਲੀ ਮਹਿੰਗੀ ਨਹੀਂ ਬੱਚਾ।
ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਦੀ।
ਠੀਕ ਹੋਵਾਂਗੇ ਬਾਬਾ?
ਵਾਲ
ਬਾਬਾ ਤੂੰ ਘੋੜੇ ਵਰਗਾ ਬਣ ਜਾਣਾ ਈ।
ਜੇ ਨਾ ਠੀਕ ਹੋਏ ਤੁਹਾਡਾ ਪਿੰਡ ਥੇ ਕਿਹੜਾ?
ਸਾਡਾ ਫੋਨ ਨੰਬਰ ਲੈ ਲਈ, ਜ਼ੀਰੋ ਜ਼ੀਰੋ ਨੱਬੇ ਨਾ ਇੱਕ ਨੱਬੇ ਨਾ ਨੱਬੇ ਲੈ ਲਈ ਬਾਬਾ।
ਹਾਂ
ਵਾਹ, ਇਹ ਬਾਬੇ ਕੋਲੇ ਸਪੈਸ਼ਲ ਨੰਬਰ ਏ।
ਹਾਂ, ਵੀ ਆਈ ਪੀ ਨੰਬਰ
ਬਾਬਾ ਨੰਬਰ ਵੀ ਸੁੱਤੇ ਰੱਖ ਦੇਣਾ।
ਬਾਬਾ, ਇਹ ਬਾਬਾ ਨੰਬਰ ਕਦ ਕਿੱਥੋਂ ਲਿਆ ਸੀ?
ਰੱਖੇ ਦੇ ਨੇਗੇ। ਇਹ ਬਾਬਾ ਉੜੀਸਾ ਦੇ ਵਿੱਚੋਂ ਲੈਤਾ ਦੀ ਅਮਰਨਾਥ ਆਪਣਾ ਉੜੀਸਾ ਦੇ ਵਿੱਚੋਂ ਭੁਵਨੇਸ਼ਵਰ ਮੰਦਿਰ ਗਿਆ ਸੀ,
ਅੱਛਾ
ਅੱਛਾ ਅੱਛਾ ਬਈ, ਹਾਂ ਹਾਂ ਬਾਬਾ ਹੈਗਾ, ਹਾਂ ਹਾਂ ਬਾਬਾ ਹੈਗਾ ਹੈਗਾ, ਭੁਵਨੇਸ਼ਵਰ ਮੰਦਿਰ ਹੈਗਾ, ਹਾਂ।
ਪੁਰੀ ਧਾਮ ਗਏ ਸੀ। ਉਧਰ ਜਾਂਦੇ ਰਹਿੰਦੇ ਆਗੇ, ਠੰਡਾ ਇਲਾਕਾ ਗਾ, ਜਾਂਦੇ ਰਹਿੰਦੇ ਆਗੇ ਉੱਥੇ।
ਹਾਂ
ਠੀਕ ਹੈ ਬਾਬਾ।
ਕਿਉਂ ਗੁਰੂ ਜੀ?
ਹਾਂ ਚੇਲਿਆ, ਨਾ ਜਾਮਾ ਸਿਆਣੀਆਂ ਗੱਲ ਤੇਰੀ।
ਕਿਉਂ ਬਾਬਾ?
ਟ੍ਰੇਨ ਤੇ ਗਏ ਸੀ, ਬਿਲਕੁਲ ਫ੍ਰੀ ਗਏ ਸੀਗੇ, ਟੀਟੀ ਨੇ ਰੋਕਿਆ ਨਹੀਂਗਾ ਸਾਨੂੰ।
ਅੱਛਾ, ਕਿਹੜੇ ਦੂਜੇ ਬਕਸੇ 'ਚ ਬਹਿ ਗਏ ਸੀਗੇ ਪਿਛਲੇ 'ਚ?
ਮੋਦੀ ਨਾਲ ਵੀ ਗੱਲ ਆ ਸਾਡੀ, ਸਿੱਧੀ ਗੱਲ।
ਬਾਬਾ ਜੀ ਸਾਡੀਆਂ ਤਾਂ ਨਾ ਬਹੁਤ ਉੱਤੇ ਦੀਆਂ ਗੱਲਾਂ ਨੇ।
ਨਾ ਪਿਛਲੇ ਬਕਸੇ 'ਚ ਬੈਠੇ ਸੀ ਜਮਾ।
ਨਹੀਂ ਨਹੀਂ,
ਪਿਛਲੇ ਰਿਜ਼ਰਵ ਕਰਾ ਕੇ ਦਿੱਤੀ ਮੋਦੀ ਨੇ ਸਾਨੂੰ ਸੀਟ।
ਤੇ ਬਾਬਾ ਤੇਰਾ ਤਾਂ ਮੂੰਹ ਹੀ ਤਤਕਾਲ ਵਰਗਾ ਏ, ਤੂੰ ਗੱਲਾਂ ਕਿਹੋ ਜਿਹੀਆਂ ਕਰਦਾ ਏ।
ਬਾਬਾ ਹੁਣ ਗੱਲ ਹੀ ਆਈ ਜਦੋਂ ਤੁਸੀਂ ਕਹੇ ਫ੍ਰੀ ਗਏ ਆ।
ਦੇਖ ਗੁਰੂ,
ਸਾਰਾ ਦਿਨ ਡੇਕ ਥੱਲੇ ਬੈਠਾ ਰਹਿੰਦਾ, ਕੰਮ ਵੀ ਕਰ ਲਿਆ ਕਰ ਪੋਤਿਆ ਤੂੰ।
ਫ੍ਰੀ, ਮੇਰੀ ਗੱਲ ਸੁਣ,
ਮਜ਼ਾਕ ਬਣਾਉਂਦੇ ਆਪਣਾ।
ਯੱਗ ਬਣਾਉਂਦਾ ਪਿਆ ਤੂੰ ਸਾਡਾ।
ਫ੍ਰੀ ਕਹਿ ਰਹੇ ਹੋਗੇ, ਫ੍ਰੀ ਗਏ ਸੀਗੇ ਤੁਸੀਂ, ਫਿਰ ਪਿਛਲੇ ਡੱਬੇ 'ਚ ਬੈਠੇ ਹੋਗੇ।
ਸਾਨੂੰ ਮੋਦੀ ਨੇ ਟਿਕਟ ਕਰਾ ਕੇ ਦਿੱਤੀ ਐ ਕਿ ਅਸੀਂ ਕਿਹਾ ਵੀ ਜਿੱਤ ਜਾਏਗਾ ਤੂੰ,
ਬਾਬਾ
ਸਾਡੇ ਨਾਲ ਇੱਕ ਸੌ
ਮੋਦੀ ਨੇ ਕਰਾਈ ਟਿਕਟ ਸਾਡੀ।
ਬਾਬਾ ਤਾਂ ਬਾਬਾ ਤਾਂ ਬੂਟ ਵੀ ਅਰਮਾਨੀ ਦੇ ਪਾਈ ਬੈਠਾ।
ਇੱਕ ਸੌ ਇੱਕ ਸਾਧ ਗਿਆ ਸੀਗਾ।
ਬਾਬਾ ਬੂਟ ਕਿੰਨੇ ਲਿਆ ਸੀ?
ਇਹ ਬੱਚਾ ਤਾਂ ਬਸ ਪੁੱਛ ਹੀ ਨਾ।
ਆਹ ਨੰਗੇ ਪੈਰੀ ਕਰਕੇ ਬਾਬਾ ਤਾਂ
ਇਹ
ਓਏ ਮੈਂ ਤਪ ਕਰਦਿਆਂ ਪਿਆ ਐਤਕੀ, ਮੈਂ ਧੂਣੀਆਂ ਤਾਂ
ਗੁਰੂ ਗੁਰੂ
ਗੁਰੂ ਲੱਗੇ ਪੈਰੀ।
ਆਪਣੀਆਂ ਨੇ, ਅਸੀਂ ਜੇ ਸ਼ਿਮਲੇ ਜਾਣਾ ਤੇ ਉਧਰ ਅਮਰਨਾਥ ਵੀ ਜਾਣਾ ਐਤਕੀ।
ਗੱਲ ਸੁਣ ਬਾਬਾ, ਸਾਗਾ ਦੇ ਬੂਟ ਨੇ ਤੇ ਬਾਬੇ ਕੋਲੇ ਵਾਟਾ ਦੇ ਬੂਟ ਨੇ।
ਬਾਟਰ ਬਾਬੇ ਕੋਲ ਤਾਂ ਹੀ ਨਹੀਂ, ਬਾਬਾ ਨੰਗੇ ਪੈਰੀ।
ਮੈਂ ਉੱਥੇ ਆਪਣੇ ਸਾਂਭ ਕੇ ਆਇਆ, ਗਲਤ ਬੋਲਿਆ ਗਿਆ ਸੀ, ਸਾਂਭ ਕੇ ਆਇਆ ਮੈਂ, ਗਲਤ
ਗੁਰੂ ਗੁਰੂ ਦੀ ਘੱਟ ਚੇਲੇ ਦੀ ਵੱਧ ਹੈ। ਇਹ ਕੀ ਗੱਲ ਆ ਬਾਬਾ?
ਬੱਚਾ ਬੱਚਾ
ਬੋਲਿਆ ਗਿਆ ਸੀ ਮੈਂ।
ਗੁਰੂ ਦੀ ਘੱਟ ਟੌਰ ਆ, ਚੇਲੇ ਦੀ ਵੱਧ ਟੌਰ ਕਰਕੇ
ਬੱਚਾ ਬੱਚਾ ਮੇਰੇ ਬੱਚਾ ਕੋਈ ਨਾ, ਇਹ
ਬਾਬਾ ਇਹ ਐਨਕਾਂ ਵੀ ਲਈ ਬੈਠਾ।
ਹੈ।
ਇਹ ਯੂਨੀਕ ਗੱਲਾਂ ਨੇ, ਤੁਹਾਨੂੰ ਨਹੀਂ ਸਮਝ ਆਉਂਦੇ, ਤੁਸੀਂ ਪੜ੍ਹੇ ਲਿਖੇ ਵੀ ਨਹੀਂ ਲੱਗਦੇ ਮੈਨੂੰ ਕਿਸੇ ਗੱਲੋਂ।
ਹਾਂ ਅੱਛਾ, ਬਾਬਾ ਅਨਪੜ੍ਹ, ਗੁਰੂ ਅਨਪੜ੍ਹ, ਤੂੰ ਚੇਲਾ ਪੜ੍ਹਿਆ ਲਿਖਿਆ ਹੈ।
ਡਿਗਰੀਆਂ ਕਰੀਆਂ ਹੋਈਆਂ ਸਾਡੀਆਂ।
ਡਿਗਰੀਆਂ ਨੇ ਬਾਬਾ ਚੇਲਿਆ ਸਾਡੇ ਕੋਲੇ, ਕਿੰਨੀਆਂ ਕੁ ਡਿਗਰੀਆਂ ਦਿਖਾਈਏ
ਅੱਛਾ
ਤੈਨੂੰ ਫਾਈਲਾਂ ਦਿਖਾਤੀਆਂ ਨਾ,
ਤੁਹਾਨੂੰ?
ਹਾਂ,
ਤੇਰਾ ਮੂੰਹ ਬੰਦ ਹੋ ਜਾਣਾ, ਅੱਖਾਂ ਖੁੱਲ ਜਾਣੀਆਂ, ਕੰਨ ਪੱਟ ਜਾਣੇ ਤੇਰੇ।
ਤੂੰ ਇਹੋ ਜਿਹਾ ਕੰਮ ਕੀ ਕਰਾਉਣਾ ਬਾਬਾ?
ਫੇਰ ਤੂੰ ਗੱਲਾਂ ਕਿਹੋ ਜਿਹੀਆਂ ਕਰਦਾ ਬਾਬਿਆਂ ਨਾਲ।
ਹੈਂ, ਦੇਖ ਤਾਂ ਲੈ, ਕੰਨ ਪਾੜ ਜੂ, ਮੂੰਹ ਖੁੱਲ ਜੂ।
ਗੁਰੂ ਜੀ ਗੱਲਾਂ ਕਿਹੋ ਜਿਹੀਆਂ ਕਰਦਾ ਇਹ ਬੱਚਾ।
ਇਹ ਕੀ ਗੱਲ ਆ?
ਬਾਬਾ ਹੁਣ ਮੇਰੀ ਗੱਲ ਸੁਣੋ, ਤੂੰ ਹੋ ਤੱਤਰ ਹੋ ਜਾਓ ਇੱਥੋਂ, ਨਹੀਂ ਤਾਂ
ਦਵਾਈ ਦੇਣੀ ਪੈਣੀ ਆ ਤੇ
ਕਿਉਂ ਨਹੀਂ ਬਾਬਾ, ਅਸੀਂ ਦੇਖ ਅਸੀਂ ਤਾਂ ਦਵਾਈਆਂ
ਅਸੀਂ ਛਤਰੌਲ ਬਹੁਤ ਫਿਰੂਗੀ ਤੁਹਾਡੇ ਤੇ।
ਅਸੀਂ ਤੇ ਦਵਾਈਆਂ ਹੀ
ਵੇਚਣ ਆਏ ਆ, ਅਸੀਂ
ਅੱਜ ਕੱਲ
ਵੇਚਣਾ ਆ।
ਪਿੰਡੋਂ ਪਿੰਡੀ ਜਾਣਾ ਹੁੰਦਾ ਏ, ਘਰੋਂ ਘਰੀ ਜਾਣਾ ਹੁੰਦਾ ਏ,
ਹਰੇਕ ਸਰਪੰਚ ਨਾਲ ਸਾਡੀ ਫੋਟੋ ਆ ਪਿੰਡ ਦੇ, ਹਰੇਕ ਸਰਪੰਚ ਨਾਲ।
ਮੈਂ ਇਹਦੀ ਗੱਲ ਸੁਣ, ਸੋਡੀ ਕਿਤੇ ਮਰਜ਼ੀ ਫੋਟੋ ਹੋਵੇ, ਸੋਡੀ ਕਿਤੇ ਮਰਜ਼ੀ ਫੋਟੋ ਹੋਵੇ, ਹੁਣ ਜਿਹੜੀ ਤੁਸੀਂ ਇੰਨੀ ਕੁ ਦਵਾਈ ਕਹੀ ਹੈ ਨਾ, ਉਹ ਡਾਂਗ ਨਾਲ ਨਸਲ ਨੂੰ ਪਾਉਣੀ ਪੈ ਜੂ।
ਅਤੇ ਇਹਦੇ ਵਰਗੇ ਬੰਦੇ ਸਾਨੂੰ ਵੀਸੀਆਂ ਟੱਕਰਦੇ ਨੇਗੇ।
ਤੇ ਚੇਲਿਆ ਤਾਂ ਪੁੱਠੇ ਚੱਲਦਾ ਪਿਆ, ਚਾਹ ਬਣਾ ਕੇ ਲਿਆ ਥੋੜੀ ਜੀ ਫਿਰ।
ਹੈ
ਉਹ ਤੇ ਮੈਂ ਤੁਹਾਨੂੰ ਹੋਰ ਦੱਸ
ਬੱਚਾ ਤੂੰ ਮੈਨੂੰ ਪਾਣੀ ਨਹੀਂ ਪਿਆਇਆ, ਤੂੰ ਡਾਂਗ ਦਿਖਾਈ
ਤੂੰ
ਟੋਕ ਤੇ ਅੱਗੇ
ਜਾਂਦਾ ਪਹਿਲਾਂ।
ਚਾਹ ਨਹੀਂ ਪੁੱਛਿਆ, ਪਾਣੀ ਨਹੀਂ ਪੁੱਛਿਆ, ਰੋਟੀ ਪੁੱਛਿਆ ਕਿਸੇ ਨੂੰ?
ਸੋਨੂੰ ਹੁਣ ਪੁੱਛੀਏ
ਬਾਬਾ ਪੁੱਛਣ ਦਾ ਹੱਕ ਬਣਦਾ ਹੀ ਤੁਹਾਡਾ, ਬੜੀ ਦੂਰੋਂ ਚੱਲ ਕੇ ਆਏ ਅਸੀਂ।
ਪੁੱਛੋਗੇ ਹਲੇ ਨਹੀਂ।
ਸਾਡੇ ਵਾਸਤੇ?
ਬਾਬਾ ਪਿੰਡੋਂ ਪਿੰਡੀ ਜਾਣਾ ਹੁੰਦਾ, ਸਾਡਾ ਤਾਂ ਕੰਮ ਹੀ ਏ।
ਚਲੋ ਸਾਡੇ ਨਾਲ ਕੰਮ ਤੇ ਚੱਲਿਆ ਕਰੋ, ਤੁਹਾਨੂੰ ਆ ਲਾਹੋ ਮਾਲਾ ਮੂਲਾ ਜਿਹਾ।
ਪਿੰਡੋਂ ਪਿੰਡ ਜਾਣ ਨੂੰ ਤੂੰ ਗੋਦਰਾ ਮੈਂ।
ਬਾਬਾ ਕੰਮ ਤੋਂ ਦੂਰ ਰਹੀਦਾ,
ਹਾਂ
ਅਸੀਂ ਪਹਾੜਾਂ ਵਾਲੇ ਹੁੰਨੇ ਆ ਕਾ ਚੇਲਿਆ, ਅਸੀਂ ਪਹਾੜਾਂ 'ਚ ਰਹੀਦਾ।
ਕੰਮ ਤੋਂ ਦੂਰ ਹੀ ਰਹੀਦਾ।
ਅਸੀਂ
ਸਾਥੋਂ ਭਲਾ ਇਹ ਕੰਮ ਕਿੱਥੇ ਹੋ ਜਾਣਾ।
ਐਡੇ ਐਡੇ ਦੇਹਾ ਲੈ ਕੇ ਦੇਖ ਲੈ ਕੀ ਕਰਦੇ ਫਿਰਦੇ ਨੇ।
ਯਾਰ ਕੀ ਕਰਦੇ ਫਿਰਦੇ ਹਨਾ ਯਾਰ, ਤੁਸੀਂ ਕੰਮ ਧੰਦਾ ਕਰ ਦੋ ਕੋਈ ਜਾ ਕੇ।
ਅਸ ਬਾਬਾ ਜੀ ਗੱਲ ਸੁਣੋ, ਤੁਹਾਡੇ ਲਵੇ ਆਪਦਾ ਕੰਮ ਹੈ, ਸਾਡੇ ਲਵੇ ਆਪਦਾ ਕੰਮ ਹੈ।
ਆ ਚਸ਼ਮੇ ਚਸ ਚਸ਼ਮੇ ਤਾਂ ਅਰਮਾਨੀ ਲਾ ਰੱਖੇ, ਦੇਖ ਇਹਨਾਂ ਦੇ
ਆਹ ਤੇ ਕਿਹੜਾ ਕੰਮ ਹੈ ਇਹ?
ਇਹ ਤਾਂ ਬੱਚਾ ਕਿਸੇ ਭਗਤ ਨੇ
ਲੱਛਣ।
ਐਨਕਾਂ ਲੱਗ ਤਾਂ
ਦੇਖੀ,
ਗਿਫਟ ਦਿੱਤਾ ਸੀਗਾ।
ਉਹ ਪਿੱਛੇ ਮਿਲਿਆ ਸੀ ਸਾਨੂੰ, ਉਹ ਉੱਥੇ ਪੈਲਸ ਕੋਲੇ ਕਹਿੰਦਾ ਸੀ ਕਿ
ਲੱਛਣ ਦੇਖੋ ਇਹਨਾਂ ਦੇ ਮੰਗਣ ਵਾਲੇ।
ਗਿਫਟ ਨਹੀਂ ਬਾਬਾ ਜੀ, ਗਿਫਟ ਦਿੱ
ਸਾਡੇ ਲੱਛਣ ਨਹੀਂ ਹੈਗੇ ਬੇਟਾ, ਤੂੰ ਸਮਝਿਆ ਕਰ ਸਾਡੀ ਗੱਲ ਨੂੰ।
ਹਾਂ।
ਗਿਫਟ ਦਿੱਤਾ ਸੀ ਬੱਚੇ ਨੇ ਇਹ, ਕਹਿੰਦਾ ਬਾਬਾ ਤੂੰ ਲੈ, ਤੇਰੀ ਅੱਖ ਸਹੀ ਰੂ।
ਅੱਛਾ।
ਮਹਾ ਸਾਦਾ ਨੂੰ ਐਨਕ ਦੀ ਲੋੜ ਨਹੀਂ ਹੁੰਦੀਗੀ, ਸਾਨੂੰ ਐਨਕ ਦੀ ਨਹੀਂ ਲੋੜ ਹੁੰਦੀਗੀ।
ਹਾਂ, ਕਿਉਂ? ਹਾਂ। ਅੱਛਾ।
ਇਹ ਕਹਿੰਦਾ ਗੋਗਲ ਲਾ ਲਾ, ਧੁੱਪ ਤੋਂ ਬਚਤ ਰਹੂਗੀ ਸਨਸੈਟ।
ਅੱਛਾ ਅੱਛਾ।
ਸੋ ਇਸ ਕਰਕੇ ਉਸਨੇ ਬੱਚੇ ਨੇ ਦਾਨ ਦਿੱਤੀ ਆ। ਤੂੰ ਮੈਨੂੰ ਪਾਣੀ ਤੱਕ ਨਹੀਂ ਪੁੱਛਿਆ। ਜੇ ਤੂੰ।
ਉੱਥੇ ਜਾ।